rnait ਵੀ ਕਹਿ ਜਾਂਦੇ ਨੇ ਜੀ। ਹੋ ਤੇਰੀ ਚੜ੍ਹਦੀ ਜਵਾਨੀ ਨੂੰ ਇਹ ਰਾਖ ਕਰ ਦੂ, ਨਸ਼ਾ ਮੱਚੀ ਅੱਗ ਵਿੱਚ ਪੈਟਰੋਲ ਮਿੱਤਰਾ। ਨਹੀਂ, ਦਿਮਾਗ 'ਚ ਫੋਨ ਤਾਂ ਨਹੀਂ ਹੈਗਾ ਮੇਰੇ ਕੋਲ, ਅੱਜ ਵੀ ਨਹੀਂ ਹੈਗਾ। ਐਨੀ ਰੁੱਸੀ ਹੁੰਦੀ ਤਾਂ ਮਨਾ ਲੈਂਦੇ, ਕੋਈ ਗੀਤ ਰੋਮਾਂਟਿਕ ਗਾ ਲੈਂਦੇ ਆ। ਹੋ ਪਰ ਤੂੰ ਤਾਂ ਕਹਿ ਕੇ ਬ੍ਰੇਕਅਪ ਫਾਹਾ ਹੀ ਵੱਢਤਾ ਨੀ, ਹੈ ਨੀ ਰੋਵੇਂਗੀ ਕੁਰਲਾ।
ਸਤਿ ਸ੍ਰੀ ਅਕਾਲ ਜੀ, ਮੈਂ ਹਰਦੀਪ ਸਿੰਘ। ਜਿਵੇਂ ਕਿ ਤੁਹਾਨੂੰ ਪਤਾ ਗਾ, ਆਪਣਾ ਐਪੀਸੋਡ ਹੁੰਦਾ ਗਾ ਨਵਾਂ ਚਿਹਰਾ ਨਵੀਂ ਪਹਿਚਾਣ, ਜਿਹਦੇ ਵਿੱਚ ਆਪਾਂ ਨਵੇਂ ਤੋਂ ਨਵੇਂ ਚਿਹਰਾ ਦਿਖਾਉਂਦੇ ਆ, ਜਿਹਦੇ 'ਚ ਕੋਈ ਟੈਲੈਂਟ ਹੁੰਦਾ, ਕੋਈ ਲਿਖਣ ਦਾ, ਕੋਈ ਗਾਉਣ ਦਾ ਜਾਂ ਕਿਸੇ ਤਰ੍ਹਾਂ ਦਾ ਵੀ ਟੈਲੈਂਟ ਹੁੰਦਾ ਗਾ, ਉਹ ਆਪਾਂ ਤੁਹਾਡੇ ਰੂਬਰੂ ਕਰਾਉਂਦੇ ਆ। ਕੁਛ ਅੱਜ ਦਾ ਐਪੀਸੋਡ ਆ ਜਿਹੜਾ ਆਪਣਾ, ਉਹ ਬੜਾ ਹੀ ਸੁਰੀਲਾ ਗਾਇਕ ਆ, ਛੋਟਾ ਜਿਹਾ, ਛੋਟੀ ਜਿਹੀ ਉਮਰ ਦਾ ਇੱਕ ਲੜਕਾ ਗਾ, ਜੋ ਬੜਾ ਸੋਹਣਾ ਲਿਖਦਾ ਤੇ ਗਾਉਂਦਾ ਗਾ, ਜਿਹਦੀ ਆਵਾਜ਼ ਆ ਜਿਹੜੀ ਬਿਲਕੁਲ rnait ਨਾਲ ਮਿਲਦੀ ਆ। ਬਾਕੀ ਅੱਜ ਦੀਆਂ ਜਿਹੜੀਆਂ ਗੱਲਾਂ ਹੋਣਗੀਆਂ ਸਾਂਝੀਆਂ ਕਰਾਂਗੇ ਆਪਾਂ ਉਹਦੇ ਨਾਲ। ਦੋਸਤੋ, ਨਵਾਂ ਚਿਹਰਾ ਨਵੀਂ ਪਹਿਚਾਣ ਦੇ ਵਿੱਚ ਅੱਜ ਆਪਾਂ ਮੁਲਾਕਾਤ ਕਰਾ ਰਹੇ ਹਾਂ ਇਸ ਭਰਾ ਦੇ ਨਾਲ, ਜਿਨ੍ਹਾਂ ਦੀ ਆਵਾਜ਼ ਆ rnait ਨਾਲ ਮਿਲਦੀ ਆ। ਬਿਲਕੁਲ ਬੜਾ ਸੋਹਣਾ ਗਾ ਲੈਂਦੇ ਆ, ਬੜਾ ਸੋਹਣਾ ਲਿਖ ਲੈਂਦੇ ਆ ਤੇ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ ਜੀ?
ਵਧੀਆ ਜੀ, ਓਕੇ।
ਸਾਡੇ ਦਰਸ਼ਕਾਂ ਨੂੰ ਆਪਣੇ ਬਾਰੇ ਦੱਸੋ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਠੀਕ ਹੈ।
ਮੇਰਾ ਪਿੰਡ ਗੋਲੇ ਵਾਲਾ, ਬਠਿੰਡੇ ਜ਼ਿਲ੍ਹੇ 'ਚ ਪੈਂਦਾ ਜੀ।
ਬਠਿੰਡੇ ਜ਼ਿਲ੍ਹੇ 'ਚ ਪੈਂਦਾ।
ਹਾਂ।
ਤੇ ਅੱਜ ਆਪਾਂ ਮੁਲਾਕਾਤ ਕਰ ਰਹੇ ਹਾਂ, ਬੜੀ ਵਧੀਆ ਹੋਣ ਵਾਲੀ ਆ। ਤੇ ਉਹਦੇ ਵਿੱਚ ਤੁਸੀਂ ਲਿਖਣ ਦਾ ਸ਼ੌਂਕ ਰੱਖਦੇ ਹੋ, ਲਿਖਣ ਦਾ ਸ਼ੌਂਕ ਕਦੋਂ ਪਿਆ, ਗਾਉਣ ਦਾ ਸ਼ੌਂਕ ਕਿਵੇਂ, ਸ਼ੁਰੂਆਤ ਦੇ ਗੱਲਾਂ ਦੱਸੋ ਸਾਨੂੰ, ਕਦੋਂ ਤੁਹਾਨੂੰ ਇਹ ਸ਼ੌਂਕ ਪਿਆ ਗਾ ਲਿਖਣ ਦਾ?
ਦੇਖੋ ਜੀ, ਹੁਣ ਸ਼ੌਂਕ ਤਾਂ ਨਹੀਂ ਖਰਾ, ਮੈਨੂੰ ਪਤਾ ਵੀ ਨਹੀਂ ਸੀ ਮੈਂ ਕਿਵੇਂ ਲਿਖਣਾ ਜਾਂ ਨਹੀਂ ਕਦੇ। ਇਹ ਤਾਂ ਇੱਕ ਵਾਰੀ ਨਾ ਮਤਲਬ ਵੀ ਸਾਡੇ ਪਿੰਡ ਸਰਪੰਚ ਦਾ ਮੁੰਡਾ ਸੀ, ਉਹਦੀ ਡੈਥ ਹੋ ਗਈ ਸੀ ਜੀ।
ਅੱਛਾ।
ਮਤਲਬ ਮੇਰੇ ਭਾਈ ਦੇ ਨਾਲ ਉਹਨਾਂ ਦੀ ਲਿਹਾਜ਼ ਸੀਗੀ ਤੇ ਮੈਂ ਉਹਨਾਂ ਦੇ ਘਰੇ ਗਿਆ ਤਾਂ ਉਹ ਮੰਮੀ ਉਹਨਾਂ ਦੀ ਥੋੜ੍ਹਾ ਬੁਰਾ ਹਾਲ ਸੀ ਮਾਂ ਦਾ ਹਨਾ, ਐਵੇਂ ਲੱਗਦਾ ਹੀ ਹੈ ਨਾ। ਤਾਂ ਉਦੋਂ ਕੁਛ ਲਿਖਿਆ ਗਿਆ ਮੈਥੋਂ ਉਹਦੇ ਤੇ ਹਨਾ।
ਅੱਛਾ, ਤੇ ਸ਼ੁਰੂ ਦੇ ਵਿੱਚ ਲਿਖਿਆ ਹੋਇਆ?
ਸ਼ੁਰੂ ਦੇ ਪਹਿਲਾ ਗਾਣਾ ਜੀ।
ਠੀਕ ਹੈ।
ਤੇ ਉਦੋਂ ਬਾਅਦ 'ਚ ਮੈਂ ਘਰੇ ਸੁਣਾਇਆ ਥੋੜ੍ਹੇ ਚਿਰ ਬਾਅਦ। ਅੱਛਾ। ਮੰਮੀ ਹੋਰਾਂ ਜਾਂ ਡੈਡੀ ਵਰਗੇ ਸਾਰਿਆਂ ਨੂੰ, ਇਹ ਕਹਿੰਦੇ ਬਹੁਤ ਵਧੀਆ ਲਿਖਿਆ ਗਿਆ।
ਅੱਛਾ।
ਮਤਲਬ ਵੀ ਉਦੋਂ
ਪਹਿਲੀ ਵਾਰ ਲਿਖ ਕੇ ਦੇਖਿਆ ਵੀ ਉਹ ਵਧੀਆ ਲੱਗਿਆ ਘਰਦਿਆਂ ਨੂੰ ਵੀ?
ਲਿਖਿਆ ਹੀ ਗਿਆ ਬਸ, ਐਂ ਸਮਝ ਲਓ। ਹਾਂ, ਤੇ ਉਦੋਂ ਵਧੀਆ ਲੱਗਿਆ, ਉਦੋਂ ਬਾਅਦ ਚ ਬਸ ਐਂ ਹੌਸਲਾ ਜਿਹਾ ਮਿਲਿਆ ਤਾਂ ਅੱਗੇ ਉਹ।
ਜ਼ਿਆਦਾ ਜਿਹੜਾ ਤੁਸੀਂ ਪਹਿਲੀ ਵਾਰ ਲਿਖਿਆ ਹੈ ਕੁਛ, ਕੋਈ ਇੱਕ ਦੋ ਲਾਈਨਾਂ?
ਹਾਂ।
ਸੁਣਾਇਓ ਇੱਕ ਦੋ ਲਾਈਨਾਂ।
ਮੰਨ ਲਓ ਜੀ, ਸੁਣਾਉਂਦੇ ਹਾਂ, ਜਿਵੇਂ ਇੱਕ ਮਰੇ ਹੋਏ ਪੁੱਤ ਨੂੰ ਇੱਕ ਮਾਂ ਕਹਿੰਦੀ ਆ। ਹੋ ਤੇਰੇ ਬਿਨ ਜ਼ਿੰਦਗੀ ਪੁੱਤਰਾ ਹੋ ਗਈ ਅਧੂਰੀ, ਕਿੰਨੇ ਖਾਬ ਤੇ ਚਾਅ ਸੀ ਮੇਰੇ, ਕੋਈ ਵੀ ਰੀਝ ਨਾ ਹੋਈ ਪੂਰੀ। ਤੇਰੇ ਬਿਨ ਜ਼ਿੰਦਗੀ ਪੁੱਤਰਾ ਹੋ ਗਈ ਅਧੂਰੀ, ਕਿੰਨੇ ਖਾਬ ਤੇ ਚਾਅ ਸੀ ਮੇਰੇ, ਕੋਈ ਵੀ ਰੀਝ ਨਾ ਹੋਈ ਪੂਰੀ। ਰੋਜ਼ ਅੰਦਰੋਂ ਅੰਦਰੀ ਮਰਦੀ ਬੇ ਪੁੱਤ ਮਾਂ ਵੇ ਤੇਰੀ, ਰੋ ਰੋ ਜ਼ਿੰਦਗੀ ਕੱਟਦੀ ਬੇ ਪੁੱਤ ਮਾਂ ਵੇ ਤੇਰੀ, ਰੋ ਰੋ ਜ਼ਿੰਦਗੀ ਕੱਟਦੀ ਬੇ ਪੁੱਤ ਮਾਂ ਵੇ ਤੇਰੀ।
ਵੇਖਾਂ ਜਦ ਬੂਹੇ ਵੱਲ ਲੱਗਦਾ ਪੁੱਤਰਾ ਤੂੰ ਆਵੇਂਗਾ, ਲੱਗਿਆ ਰਹਿੰਦਾ ਝੋਰਾ ਮੈਨੂੰ, ਮੇਰੇ ਹੱਥੋਂ ਰੋਟੀ ਕਦ ਖਾਵੇਂਗਾ। ਜੀ ਕਰਦਾ ਤੈਨੂੰ ਘੁੱਟ ਕੇ ਕਾਲਜੇ ਨਾਲ ਲਾਉਣ ਨੂੰ, ਜੀ ਕਰਦਾ ਘੁੱਟ ਕੇ ਕਾਲਜੇ ਨਾਲ ਲਾਉਣ ਨੂੰ, ਗੱਲ ਨੀ ਵੇ ਪੁੱਤ ਵੱਸ ਦੇ ਮੇਰੀ ਆ। ਰੋ ਰੋ ਜ਼ਿੰਦਗੀ ਕੱਟਦੀ ਵੇ ਪੁੱਤ ਮਾਂ ਵੇ ਤੇਰੀ ਆ, ਰੋ ਰੋ ਜ਼ਿੰਦਗੀ ਕੱਟਦੀ ਵੇ ਪੁੱਤ ਮਾਂ ਵੇ ਤੇਰੀ ਆ।
ਬਹੁਤ ਸੋਹਣਾ ਹੈਗਾ। ਮਤਲਬ ਆਪਾਂ ਨੂੰ ਸ਼ੌਂਕ ਹੁੰਦਾ ਕਿਸੇ ਨੂੰ ਦੇਖ ਕੇ ਲੱਗੇ ਹੋ, ਆਵਾਜ਼ ਵੀ ਤੁਸੀਂ ਜਿਹੜੀ ਤੁਹਾਡੀ ਆਰਨੇਤ ਨਾਲ ਮਿਲਦੀ ਹੈ, ਜਿਹੜੀ ਤੁਹਾਡੀ ਆਵਾਜ਼ ਆ ਆਰਨੇਤ ਨਾਲ ਮਿਲਦੀ ਆ। ਤੇ ਇਹ ਕਿਵੇਂ ਜੇ ਲੱਗਿਆ ਵੀ ਤੁਸੀਂ ਵੀ ਕਿਸੇ ਹੋਰ ਸਿੰਗਰ ਨਾਲ ਕਿਉਂ ਨਹੀਂ, ਕਿ ਲਾਈਕ ਕੀਤਾ ਤੁਸੀਂ ਆਰਨੇਤ ਨੂੰ?
ਇਹ ਲਾਈਕ ਨਹੀਂ, ਮਤਲਬ ਜੀ ਇੱਕ ਵਾਰੀ ਮੈਂ ਗਾਣੇ ਤਾਂ ਉਦੋਂ ਲਿਖਣ ਲੱਗ ਗਿਆ ਸੀ ਨਾ, ਤੇ ਉਦੋਂ ਮਤਲਬ ਇੱਕ ਰਿਸ਼ਤੇਦਾਰ ਸੀ ਕੋਈ, ਮਤਲਬ ਜੀ ਦੂਰ ਤੋਂ ਸੀ, ਮਤਲਬ ਨੇੜੇ ਦਾ ਨਹੀਂ ਸੀ ਬਾਹਲਾ।
ਠੀਕ ਹੈ।
ਉਹਨਾਂ ਨੂੰ ਮਤਲਬ ਗਾਣਾ ਸੁਣਾਇਆ, ਮੇਰੇ ਕਿਹਾ ਘਰਦਿਆਂ ਨੇ ਵੀ ਗਾਣਾ ਸੁਣਾ, ਮੈਂ ਸੁਣਾਇਆ ਉਹਨਾਂ ਨੂੰ।
ਅੱਛਾ।
ਤੇ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਤੇਰੇ ਗਾਣੇ 'ਚ ਕੁੜੀਆਂ ਦਾ ਜ਼ਿਕਰ ਆਉਂਦਾ ਨਾ, ਐਵੇਂ ਦਾ ਕੁਛ।
ਅੱਛਾ।
ਤੇ ਮੈਂ ਕਿਹਾ, ਪਹਿਲਾਂ ਮੈਂ ਸੋਚਿਆ, ਮੈਂ ਕੋਈ ਗੱਲ ਨਹੀਂ, ਕਹੀ ਜਾਂਦੇ, ਆਪਾਂ ਆਪ ਹਿਸਾਬ ਨਾਲ ਲਿਖਣਾ ਨਾ। ਤੇ ਉਦੋਂ ਬਾਅਦ 'ਚ ਇੱਕ ਵਾਰੀ ਮੈਂ ਫੇਰ ਕਿਤੇ ਮੁਲਾਕਾਤ ਹੋਈ ਸਾਡੀ, ਉਦੋਂ ਵੀ ਮੈਂ ਗਾਣਾ ਸੁਣਾਇਆ ਉਹਨਾਂ ਨੂੰ। ਉਹਨਾਂ ਨੇ ਮੈਨੂੰ ਫੇਰ ਇਹੀ ਗੱਲ ਕਹੀ, ਪਰ ਉਦੋਂ ਉਹਨਾਂ ਦੇ ਕਹੇ ਤੋਂ ਬਾਅਦ ਮੈਂ ਇੱਕ ਮਤਲਬ ਵੀ ਵਧੀਆ ਨਸ਼ੇ ਤੇ ਗਾਣਾ ਲਿਖਿਆ ਸੀਗਾ।
ਅੱਛਾ।
ਤੇ ਉਹਨਾਂ ਨੇ ਫੇਰ ਵੀ ਮੈਨੂੰ ਇਹ ਗੱਲ ਕਹੀ, ਫਿਰ ਉਹ ਮੈਨੂੰ
ਕਮੀ ਕੱਢਤੀ ਕੋਈ ਨਾ ਕੋਈ ਵਿੱਚੋਂ ਨਾ ਫਿਰ। ਅੱਛਾ।
ਤੇ ਫਿਰ ਮੈਨੂੰ ਗੁੱਸਾ ਆਇਆ, ਮਤਲਬ ਆਪਦੇ ਤੇ ਵੀ ਆਇਆ ਵੀ ਗਲਤ ਲਿਖੀ ਜਾਂਦਾ, ਤੇ ਮੈਂ ਕਾਪੀ ਪਾੜ ਕੇ ਸੱਚੇ ਅਸੀਂ ਅੱਗ 'ਚ ਲਾਤੀ ਜੀ।
ਅੱਛਾ, ਅੱਗ 'ਚ ਹੀ ਲਾਤੀ ਫਿਰ। ਫਿਰ ਜਿਹੜੇ ਲਿਖੇ ਹੋਏ ਸੀ, ਗੀਤ ਲਿਖੇ ਹੋਏ ਸੀ, ਉਹਦਾ ਤਾਂ
ਉਹ ਬਸ ਹੀ ਐਂ ਗਏ ਹੋਏ।
ਉਹ ਲਿਖੇ ਹੋਏ ਯਾਦ ਵੀ ਨਹੀਂ ਰਹੇ ਫਿਰ ਉਹਤੋਂ ਬਾਅਦ?
ਨਹੀਂ, ਫਿਰ ਮੈਂ ਸਾਡੀ ਦਿਮਾਗ 'ਚੋਂ ਕੱਢਤੀ ਸੀ ਨਾ ਗੱਲ ਜੀ।
ਅੱਛਾ, ਦੁਬਾਰਾ ਫੇਰ ਕਿਵੇਂ ਲਿਖੇ, ਉਦੋਂ ਬਾਅਦ ਦੁਬਾਰਾ ਸ਼ੁਰੂ ਹੋਇਆ ਫਿਰ?
ਉਸ ਤੋਂ ਬਾਅਦ ਹੀ ਬਸ ਇੱਕ ਵਾਰੀ ਮੇਰੇ ਫੋਨ ਤਾਂ ਮੇਰੇ ਕੋਲ ਹੈ ਨਹੀਂ ਸੀ।
ਅੱਛਾ।
ਮਤਲਬ ਕਿਸੇ ਤੋਂ ਫੋਨ ਤੇ ਸੁਣਿਆ ਸੀ ਮੈਂ ਆਰਨੇ ਦਾ ਗਾਣਾ ਜੀ।
ਅੱਛਾ, ਆਰਨੇ ਦਾ।
ਜਿਵੇਂ ਮਤਲਬ ਵੀ ਐਂ ਦਾ ਗਾਣਾ ਸੀ ਉਹ, ਆਪਾਂ ਲੋਕਾਂ ਦੀਆਂ ਨਜ਼ਰਾਂ ਦਾ ਠੇਕਾ ਨਹੀਂ ਲਿਆ, ਕੁਛ ਗਾਣਾ ਸੀ।
ਹਾਂ, ਵੀ
ਬੰਦਾ ਖੁਦ ਦੀਆਂ ਨਜ਼ਰਾਂ ਸਹੀ ਚਾਹੀਦਾ।
ਠੀਕ ਹੈ।
ਆਪਾਂ ਲੋਕਾਂ ਦੀ ਨਜ਼ਰਾਂ ਦਾ ਠੇਕਾ ਨਹੀਂ ਲਿਆ। ਤਾਂ ਬਸ ਉਦੋਂ ਤੋਂ ਮੈਨੂੰ ਲੱਗਿਆ ਵੀ ਹਾਂ, ਸਹੀ ਗੱਲ ਹੈ ਯਾਰ।
ਆਪਣੇ ਲਈ ਸਹੀ ਆ।
ਹਾਂ, ਫਿਰ ਮੈਨੂੰ ਉਦੋਂ ਤੋਂ ਆਰਨੇ ਦੀ ਵਧੀਆ ਲੱਗਣ ਲੱਗ ਗਈ ਨਾ।
ਹਾਂ, ਠੀਕ ਹੈ।
ਤਾਂ ਕਿ ਥੋੜਾ ਜਿਹਾ ਉਹਦੇ ਕੰਨੀ ਆਵਾਜ਼ ਵੀ ਐ।
ਤੇ ਮੰਨ ਲਓ ਤੁਸੀਂ ਫਿਰ ਪੜ੍ਹੇ ਲਿਖੇ ਕਿੰਨੇ ਕੁ ਹੋ, ਕਿੱਥੋਂ ਤੱਕ ਪੜ੍ਹਾਈ ਤੁਹਾਡੀ ਹੋਈ
ਪੜ੍ਹੇ ਤਾਂ ਜੀ 10 ਹੈ ਜੀ, 10 ਕੀਤੀ।
ਅੱਗੇ ਦਾ ਕੀ ਸਿਸਟਮ ਬਣਿਆ ਫਿਰ?
ਅੱਗੇ ਤਾਂ ਜੀ ਉਹ ਲੋਕਡਾਊਨ ਵੇਲੇ, ਜਦੋਂ ਲੋਕਡਾਊਨ ਹੋਇਆ ਨਾ, ਉਦੋਂ ਹਰ ਘਰਦਿਆਂ ਨੂੰ ਵੀ ਡਰ ਹੁੰਦਾ ਜੀ ਜਵਾਕ ਦਾ ਨਾ ਵੀ ਕਿਤੇ ਗਲਤ ਰਾਹ ਨਾ ਪੈ ਜੇ।
ਅੱਛਾ।
ਬਸ ਉਦੋਂ ਸਕੂਲ ਲੱਗਦੇ ਨਹੀਂ ਸੀ, ਤੇ ਡੈਡੀ ਨੂੰ ਲੱਗਿਆ ਵੀ ਨਹੀਂ, ਗਲਤ ਨਾ ਹੋ ਜਾਏ ਕੰਮ ਨਾ ਕਈ ਵਾਰੀ।
ਅੱਛਾ।
ਤਾਂ ਡੈਡੀ ਨੇ ਫਿਰ ਕੰਮ ਤੇ ਲਾ ਤੀ।
ਅੱਛਾ, ਕੰਮ ਤੇ ਲੱਗ ਗਏ। ਹੁਣ ਇਹ ਗੀਤ ਕਹੇ ਜਿਹੇ ਵਿਸ਼ਿਆਂ ਤੇ ਤੁਸੀਂ ਲਿਖ ਲੈਂਦੇ ਹੋ ਵੀ ਹਾਲਾਤ ਦੇਖ ਕੇ ਲਿਖਦੇ ਹੋ ਜਾਂ ਮਤਲਬ ਕਈ ਵਾਰੀ ਆਪਣੇ ਊਂ ਵੈਸੇ ਹੀ ਮਾਈਂਡ ਦੇ ਵਿੱਚ ਆ ਜਾਂਦਾ ਗਾ?
ਨਹੀਂ, ਕਈ ਵਾਰੀ ਐਂ ਤਾਂ ਨਹੀਂ ਖੈਰ ਜੇ ਆਪਾਂ ਕਹਿ ਦਈਏ ਜੀ ਆਪਾਂ ਵੀ ਉਹ ਚੀਜ਼ ਤੇ ਗਾਣਾ ਲਿਖਣਾ ਹੈ ਨਾ, ਉਹ ਚੀਜ਼ ਤਾਂ ਘੱਟ ਹੋ ਆਉਂਦਾ ਨਾ, ਜਦੋਂ ਆਪਣੇ ਨਾਲ ਕੁਝ ਹੋਇਆ ਹੋਵੇ ਜਾਂ ਆਪਾਂ ਕੁਝ ਦੇਖਿਆ ਹੋਵੇ।
ਠੀਕ ਹੈ। ਹਕੀਕਤ ਹੈ।
ਜਿਵੇਂ ਹੁਣ ਮੇਰੇ ਯਾਰ ਦੋਸਤ ਆ ਨਾ ਜੀ, ਉਹਨਾਂ ਤੇ ਕੁਝ ਨਾ ਹੋਇਆ ਹੋਵੇ ਜਾਂ ਉਹ ਮੈਨੂੰ ਦੱਸ ਦੇਣ, ਉਵੇਂ ਜੇ ਲਿਖਿਆ ਜਾਂਦਾ ਜੀ ਮੈਂ।
ਕੋਈ ਗੀਤ ਸਾਂਝਾ ਕਰੋ ਕਿਹੜਾ ਜਾਂ ਤੁਹਾਨੂੰ ਵਧੀਆ ਲੱਗਦਾ ਹੋਵੇ ਜਿਵੇਂ ਕੋਈ।
ਬਹੁਤ ਵਧੀਆ ਤੁਹਾਨੂੰ।
ਇੱਕ ਬਾਈ ਗੀਤ ਸੁਣਾਓ ਜਿਹੜਾ ਤੁਹਾਨੂੰ ਵਧੀਆ ਲੱਗਦਾ ਜਾਂ ਮਤਲਬ ਕਿਸੇ ਦੀ ਆਵਾਜ਼ ਦੇ ਵਿੱਚ ਹੈ, ਤੁਸੀਂ ਆਰਨੇਤ ਦੀ ਕਾਪੀ ਜ਼ਿਆਦਾ ਕਰਦੇ ਹੋ ਆਵਾਜ਼ ਹੈ ਨਾ, ਤੇ ਕੋਈ ਉਹਦੇ ਰਿਲੇਟਡ ਹੀ ਸਾਨੂੰ ਗੀਤ ਸੁਣਾ ਕੋਈ।
ਉਹ ਸੈਂਟੀਮੈਂਟਲ ਜਿਹਾ ਹੋ ਕੇ ਕੁੜੇ ਘੁੰਮੇ ਗੱਭਰੂ, ਲੱਭਦੇ ਨਾ ਖੋ ਗਏ ਨੇ ਪ੍ਰਾਣ ਮੁੰਡੇ ਦੇ। ਨੀ ਤੂੰ ਕਦਰ ਨਾ ਕੀਤੀ ਮੇਰੇ ਖਾਬਾਂ ਦੀ ਕੋਈ, ਮਿੱਟੀ 'ਚ ਮਿਲਾ ਗਈ ਅਰਮਾਨ ਮੁੰਡੇ ਦੇ। ਉਹ ਗੁਰਪ੍ਰੀਤ ਨੂੰ ਰਕਾਨੇ ਲੋਕ ਯਾਰ ਨੇ ਤੇ ਆਖਦੇ ਆ, ਜਿਵੇਂ ਉਹਦੇ ਵਾਲੇ ਧੋਖੇ ਮੇਰੇ ਨਾਲ ਸੇਮ ਹੁੰਦੇ ਆ। ਹੈ ਨੀ ਇੱਕ ਤੇਰੇ ਪਿਆਰ ਨੇ ਸਿਖਾਇਆ, ਦੂਜਾ ਦੁਨੀਆ ਨੇ ਨੀ। ਹੋ ਇੱਕ ਤੇਰੇ ਪਿਆਰ ਨੇ ਸਿਖਾਇਆ, ਦੂਜਾ ਦੁਨੀਆ ਨੇ ਨੀ। ਦਿਲ ਦੇ ਕਰੀਬੀ ਹੀ ਰਕਾਨੇ ਪਾਉਂਦੇ ਗੇਮ। ਉਹ ਸੈਂਟੀਮੈਂਟਲ ਜਿਹਾ ਹੋ ਕੇ ਕੁੜੇ ਘੁੰਮੇ ਗੱਭਰੂ, ਲੱਭਦੇ ਨਾ ਖੋ ਗਏ ਨੇ ਪ੍ਰਾਣ ਮੁੰਡੇ ਦੇ। ਨੀ ਤੂੰ ਕਦਰ ਨਾ ਕੀਤੀ ਮੇਰੇ ਖਾਬਾਂ ਦੀ ਕੋਈ, ਮਿੱਟੀ 'ਚ ਮਿਲਾ ਗਈ ਅਰਮਾਨ ਮੁੰਡੇ ਦੇ। ਹੋ ਗੁਰਪ੍ਰੀਤ ਨੂੰ ਰਕਾਨੇ ਲੋਕ ਯਾਰ ਨੇ ਤੇ ਆਖਦੇ ਆ, ਜਿਵੇਂ ਉਹਦੇ ਵਾਲੇ ਧੋਖੇ ਮੇਰੇ ਨਾਲ ਸੇਮ ਹੁੰਦੇ ਆ। ਹੋ ਇੱਕ ਤੇਰੇ ਪਿਆਰ ਨੇ ਸਿਖਾਇਆ, ਦੂਜਾ ਦੁਨੀਆ ਨੇ ਨੀ। ਹੋ ਦਿਲ ਦੇ ਕਰੀਬੀ ਹੀ ਰਕਾਨੇ ਪਾਉਂਦੇ ਗੇਮ ਹੁੰਦੇ ਆ। ਹੋ ਤੇਰੀ ਯਾਦਾਂ ਨਾਲ ਬਹਿ ਕੇ ਮੁੰਡਾ ਲਿਖੇ ਗੀਤ ਨੀ, ਯਾਦਾਂ ਨਾਲ ਬਹਿ ਕੇ ਮੁੰਡਾ ਲਿਖੇ ਗੀਤ ਨੀ। ਟੁੱਟੇ ਹੋਏ ਆਸ਼ਕਾਂ ਦੇ ਫਿਰਦਾ ਏ ਕਲੇਜੇ ਠਾਰਦਾ। ਹੱਸਦੇ ਰਕਾਨੇ ਲੋਕ ਤਾੜੀ ਮਾਰ ਕੇ, ਮਜ਼ਾਕ ਦਾ ਬਣਾ ਗਈ ਬਿੱਲੋ ਮੇਰੇ ਪਿਆਰ ਦਾ। ਹੱਸਦੇ ਰਕਾਨੇ ਲੋਕ ਤਾੜੀ ਮਾਰ ਕੇ, ਮਜ਼ਾਕ ਦਾ ਬਣਾ ਗਈ ਬਿੱਲੋ ਮੇਰੇ ਪਿਆਰ ਦਾ।
ਬਹੁਤ ਸੋਹਣਾ। ਬਈ ਤੁਸੀਂ ਲਿਖਣ ਗਾਉਣ ਦਾ ਸ਼ੌਂਕ ਰੱਖ ਰੱਖਣਾ, ਸਪੋਰਟ ਕਿੰਨੀ ਕੁ ਹੋ ਰਹੀ ਹੈ ਤੁਹਾਨੂੰ ਘਰ ਦੇ? ਮਤਲਬ ਕਹਿ ਦਿੰਦੇ ਨੇ ਵੀ ਜਾਂ ਲਿਖ ਕੇ ਲੱਗਿਆ ਵੀ ਕਦੇ ਤੂੰ ਗੀਤ ਗਾਉਣਾ ਵੀ ਜਾਂ ਕਦੇ ਕੈਸਟ ਕਰਾਉਣ ਲਈ ਉਹਨਾਂ ਨੇ ਸਪੋਰਟ, ਕਿਹੜੇ ਕਿਹੜੇ ਦੋਸਤਾਂ ਦੀ ਤੁਹਾਨੂੰ ਸਪੋਰਟ ਮਿਲ ਰਹੀ ਆ? ਪਿੰਡ ਦੇ ਕਿੰਨੇ ਕੁ ਨੇ, ਘਰ ਦੇ ਕਿੰਨੇ ਕੁ ਆ, ਤੇ ਅੱਗੇ ਕੈਸਟ ਕਰਾਉਣ ਲਈ ਕਿੰਨੇ ਕੁ ਮਤਲਬ ਤੁਹਾਨੂੰ ਘਰ ਦੇ ਸਪੋਰਟ ਮਿਲ ਰਹੀ ਹੈ? ਜੇ ਤੁਸੀਂ ਕੈਸਟ ਵਗੈਰਾ ਕਰਾਉਣਾ ਚਾਹੁੰਦੇ ਹੋ ਤਾਂ ਘਰ ਦੇ ਕਹਿ ਰਹੇ ਨੇ ਕੁਛ?
ਕੈਸਟ ਦਾ ਜੀ ਮਤਲਬ ਘਰ ਦੇ ਤਾਂ ਨਹੀਂ ਖੈਰ ਰੋਕਦੇ ਇਹ ਚੀਜ਼ ਤੋਂ ਮੈਨੂੰ।
ਅੱਛਾ ਜੀ।
ਮਤਲਬ ਵੀ ਕਈ ਵਾਰੀ ਹੁਣ ਜਿਵੇਂ ਤੁਸੀਂ ਯਾਰਾਂ ਦੋਸਤਾਂ ਦੀ ਗੱਲ ਕੀਤੀ, ਸਪੋਰਟ ਹੁਣ ਮਤਲਬ ਵੀ ਸਾਰੇ ਮਤਲਬ ਲੈਵਲ ਦੀ ਹੈ ਨਾ, ਵੀ ਐ ਨਹੀਂ ਹੈਗਾ ਕੋਈ ਬਾਹਲਾ ਵੀ ਉੱਚਾ ਜਾਂ ਕੋਈ ਬਾਹਲਾ ਨੀਵਾਂ ਨਾ।
ਠੀਕ ਹੈ।
ਮਤਲਬ ਵੀ ਆਪਦੇ ਨਾਲ ਦੇ ਨੇ ਸਾਰੇ।
ਠੀਕ ਹੈ।
ਪਰ ਜੇ ਸਪੋਰਟ ਹੁਣ ਜਿਵੇਂ ਮੇਰਾ ਦੋਸਤ ਆ ਜੀ ਹਰਮਨ ਆ ਜੀ।
ਹਰਮਨ, ਠੀਕ
ਮਤਲਬ ਬਸ ਜ਼ਿਆਦਾਤਰ ਉਸੇ ਨਾਲ ਹੀ ਰਹਿਣਾ ਜੀ, ਉਸੇ ਨਾਲ ਹੀ, ਕਿਉਂਕਿ ਹਾਂਜੀ, ਉਹਦੇ ਨਾਲ ਹੁੰਦੀ।
ਫੁੱਲ ਸਪੋਰਟ ਹੁੰਦੀ ਹੈ ਉਹਦੇ ਵੱਲੋਂ? ਕੋਈ ਲਿਖਿਆ, ਉਹਨਾਂ ਨੇ ਲਿਖਿਆ ਹੋਵੇ ਕਹਿ ਕੇ ਕਦੇ ਕੋਈ ਗੀਤ?
ਹਾਂਜੀ।
ਉਹਨਾਂ ਦੇ ਕੋਈ ਹੋਈ ਹੈ ਫਰਮਾਇਸ਼ ਵੀ ਬਾਈ ਮੈਨੂੰ ਆਹ ਗੀਤ ਲਿਖ ਕੇ ਦਿਓ ਕਦੇ ਹਰਮਨ?
ਹੋਈਆਂ ਬਹੁਤ ਜੀ, ਬਸ ਗਲਤੀ ਹੈ ਮੇਰੇ ਤੋਂ ਲਿਖਿਆ ਨਹੀਂ ਗਿਆ, ਚਲੋ।
ਅੱਛਾ।
ਹਾਂ, ਪਰ ਲਿਖੂੰ ਜ਼ਰੂਰ ਉਹਨਾਂ ਖਾਤਰ।
ਅੱਛਾ, ਵੀ ਖਾਸ ਜਿਗਰੀ ਯਾਰ ਕਹਿੰਦੇ ਆ ਆਪਣੇ, ਇੱਕ ਹੁੰਦਾ ਆਪਣਾ ਬੈਸਟ ਫਰੈਂਡ।
ਬਸ ਉਹੀ ਹੈ ਜੀ ਬਸ।
ਕੋਈ ਇਹੋ ਜਿਹਾ ਗੀਤ ਜਿਵੇਂ ਤੁਸੀਂ ਨਸ਼ੇ ਤੇ ਕਹਿੰਦੇ ਹੋ, ਤੁਸੀਂ ਸਾਰੇ ਮਤਲਬ ਲਿਖੇ ਹੋਏ ਨੇ ਹਨਾ, ਟੌਪਿਕ ਤੇ ਅੱਡੋ ਅੱਡ, ਕੋਈ ਨਸ਼ੇ ਤੇ ਸੁਣਾਇਓ ਗੀਤ ਸਾਨੂੰ ਕੋਈ।
ਹਾਂਜੀ। ਹਾਂ, ਸੁਣਾ ਦਿੰਦੇ, ਕੋਈ ਗੱਲ ਨਹੀਂ। ਓਏ ਆਉਂਦੀ ਨਾ ਸਮਝ ਕਸੂਰ ਸਰਕਾਰਾਂ ਦਾ ਜਾਂ ਨਾਲ ਰਹਿੰਦੇ ਯਾਰਾਂ ਦਾ ਬਈ। ਉਹ ਸੱਚ ਲਿਖਣ ਤੋਂ ਅੱਜ ਕੱਲ੍ਹ ਦੀ ਕਲਮ ਡਰਦੀ ਆ, ਜੱਗ ਵੈਰੀ ਸੱਚੇ ਦੇ ਵਿਚਾਰਾਂ ਦਾ ਬਈ। ਉਹ ਕਿਸੇ ਨੂੰ ਤਾਂ ਦੋਸ਼ ਆਪਾਂ ਦੇ ਨਹੀਂ ਸਕਦੇ, ਤੂੰ ਆਪਣੇ ਤੇ ਰੱਖ ਕੰਟਰੋਲ ਮਿੱਤਰਾ। ਉਹ ਤੇਰੀ ਚੜ੍ਹਦੀ ਜਵਾਨੀ ਨੂੰ ਇਹ ਰਾਖ ਕਰ ਦੂ, ਨਸ਼ਾ ਮੱਚੀ ਅੱਗ ਵਿੱਚ ਪੈਟਰੋਲ ਮਿੱਤਰਾ। ਉਹ ਬੰਦਾ ਜਿਉਣ ਦੀ ਛੱਡੇ ਜੀ ਆਸ ਮਰਿਆ ਨਹੀਂ ਜਾਂਦਾ, ਜਿਉਣ ਦੀ ਛੱਡੇ ਜੀ ਆਸ ਮਰਿਆ ਨਹੀਂ ਜਾਂਦਾ। ਕਈ ਵਾਰੀ ਜ਼ਿੰਦਗੀ 'ਚ ਐਸੇ ਵੀ ਹਾਲਾਤ ਹੁੰਦੇ ਆ। ਉਹ ਨਰਕਾਂ 'ਚ ਦਿਸਦਾ ਏ ਘਰ ਉਹਨਾਂ ਨੂੰ ਵੀ ਜਿਹਦੇ ਲੱਗੇ ਨਸ਼ੇ ਤੇ ਜਵਾਕ ਹੁੰਦੇ ਆ। ਨਰਕਾਂ 'ਚ ਦਿਸਦਾ ਏ ਘਰ ਉਹਨਾਂ ਨੂੰ ਵੀ ਜਿਹਦੇ ਲੱਗੇ ਨਸ਼ੇ ਤੇ ਜਵਾਕ ਹੁੰਦੇ ਆ।
ਜਿਵੇਂ ਤੁਸੀਂ ਬੜਾ ਸੋਹਣਾ ਲਿਖਦੇ ਹੋ, ਬੜਾ ਸੋਹਣਾ ਗਾਉਂਦੇ ਹੋ ਨਾ, ਵੀ ਸਪੈਸ਼ਲ ਟਾਈਮ ਕੱਢਦੇ ਹੋ ਲਿਖਣ ਵਾਸਤੇ ਜਾਂ ਮਤਲਬ ਆਪਾਂ ਗਾਉਣਾ ਗਾ ਹਨਾ, ਤੁਸੀਂ ਗਲਾ ਵਧੀਆ ਹੈਗਾ ਤੁਹਾਡਾ ਜਿਹੜਾ ਹੈਗਾ, ਤੁਸੀਂ ਗਾ ਲੈਂਦੇ ਹੋ, ਤੇ ਇਹਦੇ ਲਈ ਪ੍ਰੈਕਟਿਸ ਕਰਦੇ ਹੋ ਕਿ ਬਸ ਇਸ ਤਰ੍ਹਾਂ ਹੀ ਅਲੱਗ ਤੁਰਤ ਹੀ ਗਾ ਲੈਂਦੇ ਹੋ ਬਣਾ ਕੇ?
ਨਹੀਂ, ਪ੍ਰੈਕਟਿਸ ਤਾਂ ਨਹੀਂ ਖੈਰ ਹੁੰਦੀ, ਮਤਲਬ ਵੀ ਊਂ ਘਰੇ ਕਈ ਵਾਰੀ ਹੁੰਦਾ, ਘਰੇ ਤੜਕੇ ਆਥਣੇ ਬਸ ਗਾਉਂਦਾ ਹੀ ਰਹਿੰਦਾ ਜੀ ਮੈਂ।
ਗਾਉਂਦੇ ਰਹਿੰਦੇ ਹੋ?
ਹਾਂਜੀ।
ਸਿੰਗਰਾਂ ਵਾਂਗੂ ਵਾ, ਉਹ ਜਿਵੇਂ ਉਹ ਗਾਉਂਦੇ ਫਿਰਦੇ ਨੇ, ਉਵੇਂ ਹੋ ਜਾਂਦਾ ਹੈਗਾ।
ਹਾਂ ਹੀ ਹੈ ਜੀ, ਪਰ ਐਂ ਵੀ ਸਪੈਸ਼ਲ ਟਾਈਮ ਤਾਂ ਨਹੀਂ ਖੈਰ ਨਿਕਲਦਾ ਲਿਖਣ ਖਾਤਰ। ਮਤਲਬ ਹੁਣ ਵੈਲਡਿੰਗ ਦਾ ਕੰਮ ਹੈ, ਵੈਲਡਿੰਗ ਦੀ ਦੁਕਾਨ ਤੇ ਲੱਗਿਆ ਮੈਂ ਕੰਮ ਸਿੱਖਦਾ ਉੱਥੇ।
ਠੀਕ ਹੈ, ਠੀਕ ਹੈ।
ਤੇ ਮਤਲਬ ਬਸ ਆਉਣ ਜਾਣ ਤੇ ਜਦੋਂ ਸਾਈਕਲ ਤੇ ਜਾਂਦੇ ਨੇ ਉਦੋਂ ਬਸ ਉਦੋਂ ਕੁਛ ਸੋਚ ਲੈਂਦੇ, ਜਦੋਂ ਵਿਹਲੇ ਹੁੰਦੇ ਆ ਨਾ, ਉਹ ਚੀਜ਼।
ਠੀਕ ਹੈ।
ਹੁਣ ਤਾਂ ਦੁਕਾਨ ਤੇ ਵੀ ਸਾਰਾ ਦਿਨ ਗਾਈ ਜਾਂਦੇ ਰਹਿੰਦੇ ਜੀ ਬਸ।
ਕਿਵੇਂ ਜੇ ਲੱਗਦਾ ਵੀ ਲਿਖਣ, ਜਦੋਂ ਤੁਹਾਡੇ ਕੋਈ ਗੀਤ ਦਿਮਾਗ ਦੇ ਵਿੱਚ ਗੱਲ ਆ ਗਈ ਤਾਂ ਫਿਰ ਉਹ ਲਿਖਣ ਲਈ ਫੋਨ ਵਰਤਦੇ ਹੋ ਜਾਂ ਕਿ ਦਿਮਾਗ 'ਚ ਹੀ ਚੱਲਦਾ ਰਹਿੰਦਾ ਹੋਵੇ?
ਨਹੀਂ, ਦਿਮਾਗ 'ਚ ਹੀ, ਫੋਨ ਤਾਂ ਨਹੀਂ ਹੈਗਾ ਮੇਰੇ ਕੋਲ, ਅੱਜ ਵੀ ਨਹੀਂ ਹੈਗਾ ਫੋਨ ਜੀ।
ਅੱਛਾ, ਅੱਜ ਵੀ ਨਹੀਂ ਫੋਨ ਹੈਗਾ।
ਡੈਡੀ ਵਾਲਾ ਹੀ ਬਸ ਵਰਤਦੇ ਹਾਂ।
ਫਿਰ ਲਿਖ ਲੈਂਦੇ ਹੋ ਤੁਰਤ ਵਗੈਰਾ ਲਿਖਦੇ ਹੋ ਕਿ ਬਸ ਓਨਾ ਚਿਰ ਗੁਣਗੁਣਾਉਂਦੇ ਰਹਿੰਦੇ ਦਿਮਾਗ 'ਚ ਜਿੰਨਾ ਚਿਰ?
ਜਿੰਨਾ ਸਾਰਾ ਗਾਣਾ ਬਣ ਜਾਂਦਾ ਦਿਮਾਗ 'ਚ ਨਾ ਜੀ, ਓਨਾ ਹਾਂਜੀ।
ਅੱਛਾ, ਉਹ ਫਿਰ ਲਿਖਦੇ ਹੋ। ਅੱਛਾ, ਕਦੇ ਕਿਸੇ ਸਿੰਗਰ ਨਾਲ ਕੋਈ ਹੋਈ ਹੈ ਕੰਟੈਕਟ ਜਾਂ ਗੱਲਬਾਤ, ਕਦੇ ਕਿਸੇ ਨਾਲ ਗੱਲ ਹੋਈ ਹੋਵੇ?
ਨਹੀਂ, ਇਵੇਂ ਤਾਂ ਨਹੀਂ।
ਤੇ ਪਿੰਡ ਦੇ ਲੋਕ ਕਿਵੇਂ ਜੇ ਕਹਿੰਦੇ ਨੇ, ਕੋਈ ਸਟਾਰ ਕਹਿੰਦੇ ਆ ਜਾਂ ਮਤਲਬ ਕਿਵੇਂ ਜੇ ਕੋਈ ਹੁੰਦੇ ਆ ਕਈ ਲੋਕ, ਮਤਲਬ ਆਪਣੇ ਬਾਰੇ ਨੈਗੇਟਿਵ ਸੋਚਦੇ ਹੁੰਦੇ ਆ ਨਾ, ਕੋਈ ਇਹੋ ਜਿਹੇ ਹੈਗੇ ਨੇ?
ਨਹੀਂ। ਨੈਗੇਟਿਵ ਵੀ ਖੈਰ ਸੋਚਦੇ ਬਹੁਤ ਕਹਿੰਦੇ,
ਮਜ਼ਾਕੀਏ ਕਹਿੰਦੇ, ਸਟਾਰ ਕਹਿੰਦੇ ਨੇ ਜਾਂ ਕੋਈ ਹੁੰਦੇ ਨੇ ਇਸ ਤਰ੍ਹਾਂ ਦੇ?
ਮਜ਼ਾਕ ਹੀ ਬਹੁਤ ਕਰਦੇ ਆ, ਪਰ ਵਿੱਚ ਮੈਨੂੰ, ਮੈਂ ਤੁਹਾਨੂੰ rnait ਦੀ ਗੱਲ ਕੀਤੀ ਨਹੀਂ ਵੀ rnait ਵੀ ਕਹਿ ਦਿੰਦੇ ਨੇ ਮੈਨੂੰ।
rnait।
ਹਾਂ, ਇਹ ਕਹਿ ਦਿੰਦੇ ਜੀ।
ਕੋਈ rnait ਦੀ ਕਾਪੀ ਵਾਲਾ ਹੋਰ ਗੀਤ ਸੁਣਾਓ ਸਾਨੂੰ ਕੋਈ, ਮਤਲਬ ਆਵਾਜ਼ ਉਹਨਾਂ ਦੀ ਆ, ਜਿਹੜੀ ਆਵਾਜ਼ ਆ ਤੁਹਾਡੀ ਸੇਮ ਮਿਲ ਰਹੀ ਆ, ਕੋਈ ਹੋਰ ਗੀਤ ਸੁਣਾਓ ਸਾਨੂੰ।
ਹੁਣ ਰਿਸ਼ਤਾ ਤੇਰਾ ਮੇਰਾ ਤਿੜ ਗਿਆ ਨੀ, ਬੂਹਾ ਦਿਲ ਵਾਲਾ ਹੁਣ ਭਿੜ ਗਿਆ ਨੀ, ਮੁੰਡਾ ਗਾਊ ਕੁੜੇ ਬੇਵਫਾਈ ਤੇਰੀ ਯਾਰਾਂ ਵਿੱਚ ਬੈਠਾ ਚਿੜ ਗਿਆ ਨੀ। ਐਨੀ ਰੁੱਸੀ ਹੁੰਦੀ ਤਾਂ ਮਨਾ ਲੈਂਦੇ, ਕੋਈ ਗੀਤ ਰੋਮਾਂਟਿਕ ਗਾ ਲੈਂਦੇ। ਐਨੀ ਰੁੱਸੀ ਹੁੰਦੀ ਤਾਂ ਮਨਾ ਲੈਂਦੇ, ਕੋਈ ਗੀਤ ਰੋਮਾਂਟਿਕ ਗਾ ਲੈਂਦੇ। ਹੋ ਪਰ ਤੂੰ ਤਾਂ ਕਹਿ ਕੇ ਬ੍ਰੇਕਅਪ ਫਾਹਾ ਹੀ ਵੱਢਤਾ ਨੀ। ਹੈ ਨੀ ਰੋਵੇਂਗੀ ਕੁਰਲਾਵੇਂਗੀ, ਓ ਰੋਵੇਂਗੀ ਕੁਰਲਾਵੇਂਗੀ ਪਛਤਾਵੇਂਗੀ ਕਾਹਤੋਂ ਛੱਡਤਾ ਨੀ। ਰੋਵੇਂਗੀ ਕੁਰਲਾਵੇਂਗੀ ਪਛਤਾਵੇਂਗੀ ਕਾਹਤੋਂ ਛੱਡਤਾ ਨੀ।
ਬਹੁਤ ਸੋਹਣਾ ਬਾਈ ਜੀ, ਬਹੁਤ ਸੋਹਣਾ। ਜਿਵੇਂ ਤੁਸੀਂ, ਮੈਂ ਆਵਾਜ਼, ਮੈਨੂੰ ਐਂ ਲੱਗਦਾ ਵੀ ਮੈਂ 100 ਦਾ 100% ਕਹਿ ਸਕਦਾ, ਜਿਹੜੀ ਆਵਾਜ਼ ਹੈ ਤੁਹਾਡੀ ਨਾ ਬਿਲਕੁਲ rnait ਨਾਲ ਮਿਲ ਰਹੀ ਹੈ ਨਾ। ਬਾਕੀ ਆਪਣੇ ਦਰਸ਼ਕਾਂ ਨੂੰ ਅਸੀਂ ਦੱਸਣਾ ਚਾਹੁੰਦੇ, ਇੱਕ ਵਾਰੀ ਦੁਬਾਰਾ ਆਪਣਾ ਨਾਂ ਤੇ ਆਪਣੇ ਪਿੰਡ ਦਾ ਨਾਂ ਦੱਸੋ ਬਾਈ ਜੀ।
ਮੇਰਾ ਪਿੰਡ ਗੋਲੇ ਵਾਲਾ ਜੀ ਤੇ ਜ਼ਿਲ੍ਹਾ ਬਠਿੰਡਾ ਜੀ। ਨਾਮ ਮੇਰਾ ਗੁਰਪ੍ਰੀਤ ਹੈ ਜੀ।
ਇੰਸਟਾ ਵਗੈਰਾ ਤੇ ਕਿੰਨੇ ਕੁ ਐਕਟਿਵ ਰਹਿੰਦੇ ਹੋ ਫਿਰ?
ਨਹੀਂ, ਇੰਸਟਾਗ੍ਰਾਮ ਤੇ ਨਹੀਂ ਰਿਹਾ ਜਾਂਦਾ ਜੀ।
ਕੋਈ ਯਾਰਾਂ ਦੋਸਤਾਂ ਤੋਂ ਰੀਲਾਂ ਪਵਾਈਆਂ ਨੇ ਕਦੇ?
ਕਿਵੇਂ?
ਬਸ ਕਈ ਵਾਰੀ ਯਾਰ ਦੋਸਤ ਹੁੰਦੇ, ਰੀਲ ਪਾ ਦਿੰਦੇ ਨੇ ਗਵਾ ਕੇ ਤੁਹਾਡੇ ਤੋਂ।
ਅੱਛਾ, ਐਂ ਤਾਂ ਹਾਂ ਜੀ, ਬਹੁਤ ਥਾਂ ਕੀਤਾ ਹੈ, ਬਹੁਤ ਥਾਂ ਹੋ ਗਈ।
ਕੀ ਨਾਂ ਆਈਡੀ ਤੇ ਦੱਸ ਦਿਓ, ਸਾਡੇ ਦਰਸ਼ਕਾਂ ਨੂੰ ਪਤਾ ਲੱਗ ਜਾਏ।
ਆਈਡੀ ਤਾਂ ਜੀ ਬਸ ਕੋਈ ਨਹੀਂ ਹੈ ਸਮਝੋ ਜੀ ਬਸ।
ਅੱਛਾ, ਬਸ ਵੈਸੇ ਹੀ ਪਾਉਂਦੇ ਆਪੋ ਆਵਦੀਆਂ। ਜਿਵੇਂ ਗੁਰਪ੍ਰੀਤ ਤੁਸੀਂ ਗੀਤ ਲਿਖ ਲੈਂਦੇ ਹੋ ਨਾ, ਕਦੇ ਦੁਨੀਆਦਾਰੀ ਦੇ ਵਿੱਚ ਵਿਚਰੇ ਹੋ ਜਾਂ ਦੁਨੀਆਦਾਰੀ ਤੇ ਲਿਖਿਆ ਗੀਤ ਕਦੇ?
ਹਾਂਜੀ, ਲਿਖਿਆ ਜੀ। ਮਤਲਬ ਇੱਕ ਮੈਂ
ਕੀ ਗੱਲ ਹੋਈ ਹੈ ਉਦੋਂ, ਗੱਲ ਵੀ ਸਾਰੀ ਸ਼ੇਅਰ ਕਰੇ।
ਹਾਂ, ਮਤਲਬ ਮੈਂ ਇੱਕ ਪੈਸੇ ਤੇ ਗਾਣਾ ਲਿਖਿਆ ਸੀ ਜੀ ਉਹ।
ਅੱਛਾ।
ਤੇ ਕਈ ਵਾਰੀ ਹੁਣ ਇਕੱਠੇ ਬੈਠੇ ਸੀ ਅਸੀਂ ਸਾਰੇ, ਮਤਲਬ ਰਿਸ਼ਤੇਦਾਰ ਆ ਰਹੇ ਸੀ ਘਰੇ ਨਾ।
ਅੱਛਾ, ਠੀਕ ਹੈ।
ਤੇ ਮਤਲਬ ਗੱਲਾਂ ਚੱਲ ਪਈਆਂ ਜਿਵੇਂ, ਉਹਦੇ ਵਿੱਚ ਗੱਲਾਂ ਐਵੇਂ ਦੀਆਂ ਕੁਛ ਹੋਈਆਂ ਵੀ ਕਿ ਕਹਿੰਦੇ ਆ ਆਪਣੇ ਲਈ ਪੈਸਾ ਮੇਨ ਹੈ ਨਾ।
ਹਾਂ, ਮੇਨ ਪੈਸਾ ਅਗਲਾ ਕਹਿੰਦਾ ਰਿਸ਼ਤੇਦਾਰੀ ਹੈ।
ਦੇਖੋ, ਬਾਕੀ ਅੱਡੋ ਅੱਡੀ ਸੋਚ ਹੁੰਦੀ ਹੈ ਨਾ, ਕਿਸੇ ਨਾਲ ਕਿਵੇਂ, ਕਈ ਵਾਰੀ ਇੱਕ ਬੰਦੇ ਦੀ ਮਜਬੂਰੀ ਹੋ ਜਾਂਦੀ ਹੈ ਵੀ ਉਹ ਕਹਿੰਦਾ ਵੀ ਹਾਂ ਪੈਸਾ ਮੇਨ ਹੈ, ਕਈ ਵਾਰੀ ਕੁਛ ਇਹੋ ਜਿਹਾ ਹੋ ਜਾਂਦਾ।
ਠੀਕ ਹੈ, ਗੱਲ ਚੱਲੀ ਜਾਂਦੀ ਸੀ। ਅੱਛਾ, ਠੀਕ ਹੈ।
ਮੇਰਾ ਆਖਰ ਨਹੀਂ ਸੀ ਹੋਇਆ ਐਵੇਂ ਕੁਛ ਵੀ ਮੈਂ ਪੈਸਾ ਮੇਨ ਕਹਾਂ, ਤੇ ਮੈਨੂੰ ਉਵੇਂ ਦਾ ਲੱਗਿਆ। ਅੱਛਾ। ਮਤਲਬ ਵੀ ਬੈਠਾ ਸੀ ਕੋਈ ਘਰ ਦਾ ਹੀ ਬੰਦਾ ਹੀ ਕਹਿ ਲਓ ਵੀ ਕਿਵੇਂ ਲਾ ਲਓ ਨਾ।
ਠੀਕ ਹੈ।
ਉਹਨੇ ਕਿ ਵੀ ਇਹ ਗੱਲ ਕਹੀ ਪੈਸਾ ਮੇਨ ਹੈ ਨਾ। ਪਰ ਆਪ ਨੂੰ ਦੁੱਖ ਜਿਹਾ ਹੋਇਆ ਜੀ ਵੀ ਆਪਾਂ ਪੈਸੇ ਮਾਰੇ ਥੋੜੀ ਬੈਠੇ ਦੇ ਨਾਲ।
ਹਾਂ, ਨਹੀਂ, ਨਹੀਂ, ਹਾਂ, ਸਹੀ ਗੱਲ। ਉਹਨੇ ਆਪਦੇ ਹਿਸਾਬ ਨਾਲ ਗੱਲ ਕਰੀ ਹੋਣਗੇ, 2 ਰੁਪਏ ਚਲੋ ਹੁੰਦਾ ਨਾ ਕਈ ਵਾਰ ਬੰਦਾ।
ਨਹੀਂ, ਪਰ ਮੈਨੂੰ ਐਂ ਲੱਗਿਆ ਜੀ ਵੀ ਯਾਰ ਆਪਾਂ ਇਹਨਾਂ ਕੋਲੇ ਬੈਠੇ ਹਾਂ ਨਾ, ਵੀ ਦੁੱਖ ਜਿਹਾ ਹੋਇਆ ਵੀ ਆਪਾਂ ਪੈਸੇ ਮਾਰੇ ਥੋੜੀ ਬੈਠੇ ਹਾਂ। ਫਿਰ ਮੈਂ ਉਦੋਂ ਲਿਖਿਆ ਜੀ ਉਹਨੂੰ ਗਾਣਾ, ਕਿਉਂਕਿ ਹੁਣ ਮੇਰੇ ਡੈਡੀ ਦਾ ਐਕਸੀਡੈਂਟ ਹੋਇਆ ਜੀ ਉਦੋਂ। ਅੱਛਾ। ਮੇਰੇ ਚਾਚੇ ਨੇ ਵੀ ਸਾਰੇ ਪੈਸੇ ਲਏ ਨਾ। ਅੱਛਾ। ਤੇ ਉਦੋਂ ਛੋਟੇ ਹੁੰਦੇ ਸੀ ਆਪ ਵੀ। ਅੱਛਾ। ਤਾਂ ਮੈਂ ਕਿਵੇਂ ਕਹਿੰਦਾ ਸੀ ਪੈਸਾ ਮੇਨ ਹੈ ਨਾ।
ਨਹੀਂ ਕਹਿ ਸਕਦੇ।
ਨਹੀਂ ਕਹਿ ਸਕਦੇ।
ਰਿਸ਼ਤੇਦਾਰੀਆਂ ਤੇ ਆਪਣੇ ਰਿਸ਼ਤੇਦਾਰ ਹੀ ਵੱਡੇ ਹੁੰਦੇ ਆ, ਆਪਾਂ ਰਿਸ਼ਤੇ ਆਪਣੇ ਹੁੰਦੇ ਜਿਹੜੇ, ਹਨਾ?
ਹਾਂਜੀ, ਹਾਂ।
ਚਲੋ, ਉਹ ਦੱਸਿਓ ਕੀ ਗੱਲ ਹੋਈ ਸੀ, ਕਿੱਦਾਂ?
ਗਾਣਾ ਤੁਹਾਨੂੰ ਸੁਣਾਉਣਾ ਜੀ। ਉਹ ਮੰਨਿਆ ਕਿ ਤੁਹਾਨੂੰ ਦੇਵਾਂ ਮੱਤ, ਐਡਾ ਮੈਂ ਸਿਆਣਾ ਵੀ ਨਹੀਂ ਆ, ਚੰਗੇ ਮਾੜੇ ਦੀ ਨਾ ਹੋਵੇ ਪਰਖ ਤੇ ਐਡਾ ਮੈਂ ਨਿਆਣਾ ਵੀ ਨਹੀਂ ਆ। ਹੋ ਪੈਸੇ ਪਿੱਛੇ ਫਿਰਦੀ ਆ ਭੱਜੀ ਦੁਨੀਆ, ਪੈਸੇ ਪਿੱਛੇ ਫਿਰਦੀ ਆ ਭੱਜੀ ਦੁਨੀਆ, ਪਰ ਨਾਲ ਨਹੀਂ ਉਹ ਜਾਣੇ ਚਮਕੀਲੀ ਤਾਰ ਵਾਲੇ ਵਰਗੇ ਆ। ਹੋ ਕੱਲਾ ਪੈਸਾ ਨਹੀਂ ਉਹ ਮੇਨ, ਮੇਨ ਰਿਸ਼ਤੇ ਵੀ ਬਈਆ, ਦੇਖ ਤਾਂ ਸਰੀ ਤੂੰ ਕੇਰਾਂ ਦਿਲੋਂ ਕਰਕੇ ਆ। ਪੈਸਾ ਨਹੀਂ ਉਹ ਮੇਨ, ਮੇਨ ਰਿਸ਼ਤੇ ਵੀ ਬਈਆ, ਦੇਖ ਤਾਂ ਸਰੀ ਤੂੰ ਕੇਰਾਂ ਦਿਲੋਂ ਕਰਕੇ ਆ। ਉਹ ਨਰਕ ਬਣਾ ਲਈ ਜ਼ਿੰਦਗੀ ਜੋ ਪੈਸਿਆਂ ਤੇ ਡੁੱਲ ਗਏ ਆ, ਮਰ ਗਈ ਆ ਮੱਤ ਨਾਲੋਂ ਜੰਮਿਆਂ ਨੂੰ ਭੁੱਲ ਗਏ ਆ। ਪੈਸਾ ਹੀ ਆ ਘਰ ਵਿੱਚ ਪਾਉਂਦਾ ਜੋ ਪਵਾੜਾ ਹੁੰਦਾ ਏ ਆ, ਭਾਈਆਂ ਨੂੰ ਬਣਾਵੇ ਸ਼ਰੀਕ ਮਨਾਂ ਵਿੱਚ ਸਾੜਾ ਹੁੰਦਾ ਏ ਆ। ਹੋ ਗਿਲੇ ਸ਼ਿਕਵੇ ਤਾਂ ਸਭ ਦੂਰ ਹੋ ਜਾਣਗੇ, ਹੋ ਗਿਲੇ ਸ਼ਿਕਵੇ ਤਾਂ ਸਭ ਦੂਰ ਹੋ ਜਾਣਗੇ, ਦੇਖ ਤਾਂ ਸਰੀ ਤੂੰ ਕੇਰਾਂ ਅੱਖ ਭਰ ਕੇ। ਹੋ ਕੱਲਾ ਪੈਸਾ ਨਹੀਂ ਉਹ ਮੇਨ, ਮੇਨ ਰਿਸ਼ਤੇ ਵੀ ਬਈਆ, ਦੇਖ ਤਾਂ ਸਰੀ ਤੂੰ ਕੇਰਾਂ ਦਿਲੋਂ ਕਰਕੇ ਆ। ਪੈਸਾ ਨਹੀਂ, ਉਹ ਪੈਸੇ ਦਾ ਨਹੀਂ ਯਾਰਾ ਕਦੇ ਮਾਣ ਕਰੀਦਾ, ਤੇ ਢੰਗ ਨਾ ਬੁਲਾਉਂਦਾ ਕਦੇ ਬੰਦਾ ਥੱਕੇ ਨਾ। ਰੱਬ ਨਾ ਕਰੇ ਜੇ ਕੋਈ ਹਾਦਸਾ ਹੋ ਜੇ, ਸੱਚ ਜਾਣੀ ਗੱਲ ਫਿਰ ਪੈਸਾ ਚੱਕੇ ਨਾ। ਉਹ ਘਰਦਿਆਂ ਨਾਲ ਵੀ ਤੂੰ ਬਹਿਣਾ ਸਿੱਖ ਲੈ, ਰੱਬ ਦੀ ਰਜ਼ਾ ਦੇ ਵਿੱਚ ਰਹਿਣਾ ਸਿੱਖ ਲੈ। ਉਹ ਦੇਖ ਕੇ ਗਰੀਬ ਨੀ ਮਜ਼ਾਕ ਉਡਾਈਦਾ, ਦੇਖ ਕੇ ਗਰੀਬ ਨੀ ਮਜ਼ਾਕ ਉਡਾਈਦਾ, ਗੱਲ ਕਰੀਦੀ ਹੁੰਦੀ ਆ ਰੱਬ ਕੋਲੋਂ ਡਰ ਕੇ ਆ। ਉਹ ਕੱਲਾ ਪੈਸਾ ਨਹੀਂ ਉਹ ਮੇਨ, ਮੇਨ ਰਿਸ਼ਤੇ ਵੀ ਬਈਆ, ਦੇਖ ਤਾਂ ਸਰੀ ਤੂੰ ਕੇਰਾਂ ਦਿਲੋਂ ਕਰਕੇ ਆ। ਪੈਸਾ ਨਹੀਂ ਉਹ ਮੇਨ, ਮੇਨ ਰਿਸ਼ਤੇ ਵੀ ਬਈਆ, ਦੇਖ ਤਾਂ ਸਰੀ ਤੂੰ ਕੇਰਾਂ ਦਿਲੋਂ ਕਰਕੇ ਆ।
ਬਹੁਤ ਸੋਹਣਾ ਬਾਈ ਜੀ, ਦੁਨੀਆਦਾਰੀ ਤੇ ਵੀ ਤੁਸੀਂ ਲਿਖੇ ਬੈਠੇ ਹੋ ਤੇ ਆਪਦੀ ਉਮਰ ਤੋਂ ਜ਼ਿਆਦਾ ਮਤਲਬ ਜਿਹੜੀ ਸਿਆਣਪ ਦਿਖਾਈ ਹੋਈ ਹੈ ਤੁਸੀਂ ਗੀਤਾਂ 'ਚ ਜਾਂ ਆਪਦੀ ਤੁਸੀਂ ਜੇ ਜ਼ਿੰਦਗੀ ਲਿਖੀ ਹੋ ਨਾ, ਬਹੁਤ ਸੋਹਣਾ ਮਤਲਬ ਲਿਖਿਆ।
ਉਹ ਬੈਲੀ ਦੇ ਨਾਲ ਪਿਆਰ ਪਾ ਲਿਆ, ਨਿਭਾਉਣਾ ਕਿਹੜਾ ਸੌਖਾ ਏ। ਝੂਠੇ ਦਲਾਸੇ ਹਰ ਕੋਈ ਦਿੰਦਾ, ਨਾਲ ਖੜਨਾ ਤਾਂ ਔਖਾ ਏ। ਵੈਸੇ ਯਾਰਾਂ ਦੇ ਵਿੱਚ ਰਾਜਾ ਆਂ ਮੈਂ, ਤੂੰ ਬਣ ਗਈ ਐ ਰਾਣੀ ਨੀ। ਭਰੋਸਾ ਕਰਕੇ ਦੱਸਦਾ ਬੱਲੀਏ, ਕੀ ਜ਼ਿੰਦਗੀ ਮੇਰੀ ਦੀ ਕਹਾਣੀ ਨੀ। ਮੇਰੇ ਕੰਮ ਤੇਰਾ ਨੇ ਦੋਨੋਂ ਪੁੱਠੇ, ਸੁਣ ਕੇ ਮਨ ਨਾ ਬਣਾ ਲਈਂ ਹੋਰ ਕੁੜੇ। ਗੱਲ ਤੇਰੇ ਮੇਰੇ ਵਿੱਚ ਰਹਿਣੀ ਚਾਹੀਦੀ ਆ, ਜਾਵੇ ਨਾ ਕਿਤੇ ਹੋਰ ਕੁੜੇ। ਗੱਲ ਤੇਰੇ ਮੇਰੇ ਵਿੱਚ ਰਹਿਣੀ ਚਾਹੀਦੀ ਆ, ਜਾਵੇ ਨਾ ਕਿਤੇ ਹੋਰ ਕੁੜੇ। ਓ ਰੰਗ ਜ਼ਿੰਦਗੀ ਚੋਂ ਝੜਨੋਂ ਹਟ, ਓ ਦਿਨ ਜ਼ਿੰਦਗੀ ਚੋਂ ਝੜਨੋਂ ਹਟ ਗਏ, ਹੋ ਗਿਆ ਘੁੱਪ ਹਨੇਰਾ ਏ। ਨੀ ਅੱਜ ਤਾਂ ਤੈਨੂੰ ਇੱਥੇ ਮਿਲ ਗਏ, ਕੱਲ੍ਹ ਨੂੰ ਕੀ ਪਤਾ ਏ ਕਿੱਥੇ ਡੇਰਾ ਏ। ਧੋਖਾ ਨਾ ਤੂੰ ਦੇਵੀਂ ਮੈਨੂੰ, ਪਿਆਰ ਦੁਬਾਰਾ ਕਰਿਆ ਜਾਣਾ ਨੀ। ਗੋਲੀ ਨਾਲ ਨੀ ਮਰਦਾ ਬੱਲੀਏ, ਧੋਖਾ ਜਰਿਆ ਜਾਣਾ ਨੀ। ਬਸ ਡਰ ਜਿਹਾ ਲੱਗਦਾ ਏ ਕੋਈ ਆਪਣਾ ਦੁਸ਼ਮਣ ਬਣ ਜੇ ਨਾ, ਕੋਈ ਓਪਰਾ ਬੰਦਾ ਹੱਥ ਮੇਰੇ ਲਾ ਦੂ, ਇੰਨਾ ਕਿਸੇ ਡੌਲਿਆਂ ਵਿੱਚ ਨੀ ਜ਼ੋਰ ਕੁੜੇ। ਗੱਲ ਤੇਰੇ ਮੇਰੇ ਵਿੱਚ ਰਹਿਣੀ ਚਾਹੀਦੀ, ਜਾਵੇ ਨਾ ਕਿਤੇ ਹੋਰ ਕੁੜੇ। ਗੱਲ ਤੇਰੇ ਮੇਰੇ ਵਿੱਚ ਰਹਿਣੀ ਚਾਹੀਦੀ ਆ, ਜਾਵੇ ਨਾ ਕਿਤੇ ਹੋਰ ਕੁੜੇ। ਹੋ ਜਿਹਦੇ ਨਾਲ ਸਾਡੀ ਮੁਲਾਕਾਤ ਹੋਈ ਨੀ, ਐਸੀ ਕੋਈ ਜੇਲ੍ਹ ਨਹੀਂ ਆ। ਗੁਰਪ੍ਰੀਤ ਨਾਲ ਯਾਰੀ ਮੌਤ ਨੂੰ ਸੱਦਾ, ਬੱਲੀਏ ਕੋਈ ਖੇਲ ਨਹੀਂ ਆ। ਸ਼ੂਟ ਦਾ ਆਰਡਰ ਹੋ ਜਾਂਦਾ ਨੀ ਜਿਹੜੇ ਯਾਰਾਂ ਦੇ ਨਾਲ ਬਹਿੰਦੇ ਨੇ। ਜਾਨ ਵਾਰਦੇ ਯਾਰ ਤੇਰੇ ਤੋਂ ਜਿਹੜੇ ਭਾਬੀ ਤੈਨੂੰ ਕਹਿੰਦੇ ਨੇ। ਗੋਲੇ ਵਾਲੇ ਤੋਂ ਹਾਈ ਕੋਰਟ ਤੱਕ ਚਰਚੇ, ਗੋਲੇ ਵਾਲੇ ਤੋਂ ਹਾਈ ਕੋਰਟ ਤੱਕ ਚਰਚੇ, ਹੱਕ ਮਿਲਦੇ ਨਹੀਂ ਸੀ ਖੋਹਣੇ ਪੈ ਗਏ, ਲੋਕ ਸਮਝ ਗਏ ਚੋਰ ਕੁੜੇ। ਗੱਲ ਤੇਰੇ ਮੇਰੇ ਵਿੱਚ ਰਹਿਣੀ ਚਾਹੀਦੀ ਐ, ਜਾਵੇ ਨਾ ਕਿਤੇ ਹੋਰ ਕੁੜੇ। ਗੱਲ ਤੇਰੇ ਮੇਰੇ ਵਿੱਚ।